10 ਤਰੀਕ ਨੂੰ ਮੇਰੀ ਨਾ ਬੇਟੀ ਨੇ ਆਪਣੇ ਹੈਬੋਵਾਲ ਤੋਂ ਬ੍ਰੈਡ ਖਰੀਦੀ ਨਾਲ ਦੀ ਦੁਕਾਨ ਤੋਂ, ਤੇ ਜਦੋਂ ਹੀ ਉਹਨੇ ਖੋਲ੍ਹੀ, ਉਹਦੇ ਵਿੱਚ ਇੱਕ ਮਰਿਆ ਹੋਇਆ ਕੀੜਾ ਨਿਕਲਿਆ। ਜਦੋਂ ਹੀ ਮੇਰੀ ਬੇਟੀ ਨੇ ਮੈਨੂੰ ਦੱਸਿਆ ਵੀ ਇਹ ਕੀੜਾ ਹੈ ਕਿ ਮੰਮਾ, ਵਿੱਚ ਮਰਿਆ ਹੋਇਆ ਕੀੜਾ, ਮੈਂ ਉਹਨੂੰ ਕਿਹਾ ਵੀ ਇਸ ਨੂੰ ਯੂਜ਼ ਨਾ ਕਰੋ, ਕੋਈ ਗੱਲ ਨਹੀਂ, ਮੈਂ ਉਹਨਾਂ ਨਾਲ ਗੱਲ ਕਰਦੀ ਹਾਂ। ਦੁਕਾਨ ਵਾਲੇ ਕੋਲ ਮੈਂ ਗਈ, ਉਹਨਾਂ ਨੂੰ ਕਿਹਾ, ਉਹ ਕਹਿੰਦੇ ਵੀ ਸਾਡਾ ਇਹਨਾਂ 'ਚ ਕੋਈ ਫਾਲਟ ਨਹੀਂ ਹੈਗਾ, ਇਹ ਕੰਪਨੀ ਵਾਲਿਆਂ ਦਾ ਫਾਲਟ ਹੈ। ਜਦੋਂ ਮੈਂ ਬੋਨ ਵਾਲਿਆਂ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਵੀ ਇੰਜ ਹੋ ਨਹੀਂ ਸਕਦਾ, ਇਹ ਦੁਕਾਨ ਵਾਲਿਆਂ ਦੀ ਪ੍ਰੋਬਲਮ ਹੈ। ਜਦੋਂ ਕਿ ਦੁਕਾਨ ਵਾਲਿਆਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਦੁਕਾਨ ਵਾਲੇ ਬੜੇ ਸੇਫਲੀ ਆਪਣੇ ਸਾਰੇ ਸਮਾਨ ਰੱਖਦੇ ਹੈਗੇ ਆ। ਤੇ ਇਹਨਾਂ ਨੇ ਮੈਨੂੰ ਕਿਹਾ ਵੀ ਕੋਈ ਗੱਲ ਨਹੀਂ ਮੈਮ, ਅਸੀਂ ਤੁਹਾਡੇ ਕੋਲ ਆਵਾਂਗੇ, ਤੁਹਾਡੇ ਨਾਲ ਅਸੀਂ ਗੱਲ ਕਰਦੇ ਹਾਂ। ਮੈਂ ਪਿਛਲੇ 3 ਦਿਨਾਂ ਤੋਂ ਮੈਂ ਇਹਨਾਂ ਦੀ ਵੇਟ ਕਰ ਰਹੀ ਹੈਗੀ ਹਾਂ, ਬਟ ਇਹ ਕੋਈ ਵੀ ਮੈਨੂੰ ਕਿਸੇ ਦਾ ਇਹਨਾਂ ਦਾ ਕੋਈ ਰਿਸਪੌਂਸ ਨਹੀਂ ਆਇਆ। ਪਲੀਜ਼ ਮੈਂ ਸਭ ਨੂੰ ਕਹਿੰਦੀ ਹੈਗੀ ਹਾਂ ਵੀ ਆਪਣੀ ਜਿਹੜੀ ਬ੍ਰੈਡ ਖਾਣੀ ਹੈਗੀ, ਬੜੇ ਧਿਆਨ ਨਾਲ ਖਾਓ। ਇਹਨਾਂ ਦੀ ਕੰਪਨੀ ਵਾਲੇ ਪਤਾ ਨਹੀਂ ਕਿੰਨੇ ਕੁ ਕੀੜੇ ਖਵਾ ਖਵਾ ਕੇ ਤੁਹਾਡੇ ਬੱਚਿਆਂ ਦੀ ਹੈਲਥ ਨਾਲ ਖਿਲਵਾੜ ਕਰ ਰਹੇ ਹੈਗੇ ਆ। ਪਲੀਜ਼ ਇਸ ਨੂੰ ਸੇਫ ਕਰੋ ਆਪਣੇ ਆਪ ਨੂੰ ਜਿੰਨਾ ਵੀ ਕਰ ਸਕਦੇ ਹੋ। ਇਹਨਾਂ ਦੀ ਬ੍ਰੈਡ ਨੂੰ ਅਵੋਇਡ ਕਰੋ। Thank you so much.
ਜਦੋਂ ਇਸ ਸਬੰਧ ਵਿੱਚ DHO Ripu ਦਮਨ ਜੀ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਕੁਝ ਚੀਜ਼ਾਂ ਸਟੇਟ ਗੌਰਮੈਂਟ ਦੇ ਔਰ ਕੁਝ ਸੈਂਟਰ ਗੌਰਮੈਂਟ ਦੇ ਅੰਡਰ ਆਉਂਦੀਆਂ ਹਨ ਔਰ ਜਿਹੜੀ ਬ੍ਰੈਡ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਸੈਂਟਰ ਗੌਰਮੈਂਟ ਦੇ ਆ। ਫਿਰ ਵੀ ਤੁਸੀਂ ਸਾਨੂੰ ਵੀਡੀਓ ਭੇਜੋ ਤੇ ਅਸੀਂ ਜੋ ਵੀ ਐਕਸ਼ਨ ਲੈ ਸਕਾਂਗੇ, ਜ਼ਰੂਰ ਲਵਾਂਗੇ।